ਜਦੋਂ ਅਗਲੇ ਨੇ ਸੌਦਾ ਹੀ ਕਰ ਲਿਆ ਤਾਂ ਫਿਰ ਉਸੇ ਰੇਟ ਤੇ ਤੁਹਾਨੂੰ ਚੀਜ਼ ਮਿਲਣੀ ਚਾਹੀਦੀ ਹੈ ਨਾ। ਗੱਲ ਸਹੀ ਹੈ ਕਿ ਗਲਤ ਆ? ਪਰ ਹੁੰਦਾ ਪਤਾ ਕੀ ਆ, ਸੌਦਾ ਤੁਹਾਡੇ ਨਾਲ ਹੋਰ ਰੇਟ ਤੇ ਅਗਲਾ ਕਰਦਾ, ਚੀਜ਼ ਤੁਹਾਨੂੰ ਹੋਰ ਰੇਟ ਤੇ ਵੇਚਦਾ, ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਆਹੀ ਗੱਲ ਦੱਸੂਗਾ ਵੀ ਤੁਹਾਨੂੰ ਲੱਗਦਾ ਹੀ ਨਹੀਂ ਪਤਾ। ਪਤਾ ਕੀ ਚੱਕਰ ਆ, ਅੱਜ ਕੱਲ੍ਹ ਨਾ ਯਾਰ ਹਰ ਇੱਕ ਬੰਦਾ ਕਹਿੰਦਾ ਨਾ, ਕਹਿੰਦਾ ਵੀ ਮੈਂ ਇਕੱਠੇ ਪੈਸੇ ਦੇਣ ਨਾਲੋਂ ਕਿਸ਼ਤਾਂ ਤੇ ਚੀਜ਼ ਲੈ ਲੈਂਦਾ, ਚੱਲ ਫਰਿੱਜ ਆ, ਕੂਲਰ ਆ, ਹੁਣ ਗਰਮੀਆਂ 'ਚ ਪੱਖੇ ਪੁੱਖੇ ਬਹੁਤ ਵਿਕਣੇ ਆ, ਤੇ ਟੀ ਵੀ, ਐਲ ਸੀ ਡੀ ਹੈ ਨਾ, ਮੋਬਾਇਲ। ਹਰ ਇੱਕ ਬੰਦਾ ਕਹਿੰਦਾ ਵੀ, ਕਹਿੰਦਾ ਚੱਲ ਮੈਂ ਕਿਸੇ ਫਾਈਨੈਂਸ ਕੰਪਨੀ ਤੋਂ ਲੋਨ ਕਰਾ ਕੇ, ਜਿਵੇਂ ਮੋਬਾਇਲ ਤੇ ਉਹ ਇੱਕ ਕੰਪਨੀ ਦਾ ਕਹਿੰਦੇ ਨਾ ਵੀ ਕਾਰਡ ਲੋਨ, ਉਹ ਕੰਪਨੀਆਂ ਅਸੀਂ ਨਾਂ ਨਹੀਂ ਲੈਂਦੇ, ਵੀ ਉਹ ਫਲਾਨਾ ਕਾਰਡ ਲੋਨ ਹੈ ਨਾ, ਉਹ ਉਹਦੇ ਨਾਲ ਕੀ ਹੁੰਦਾ ਵੀ ਤੁਹਾਨੂੰ ਚੀਜ਼ ਨਾਲ ਦੀ ਨਾਲ ਮਿਲ ਜਾਂਦੀ ਆ, ਤੇ ਉਹ ਪੈਸੇ ਤੁਸੀਂ ਕਿਸ਼ਤਾਂ 'ਚ ਦੇਣੇ ਹੁੰਦੇ ਆ, ਵੀ ਮਹੀਨੇ ਦੀ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਐਂ ਕਿਸ਼ਤ ਵੱਜ ਜਾਂਦੀ ਆ। ਠੀਕ ਆ, ਸਾਰਿਆਂ ਨੂੰ ਪਤਾ ਇਸ ਗੱਲ ਦਾ। ਪਰ ਹੁੰਦਾ ਪਤਾ ਕੀ ਆ, ਜਦੋਂ ਤੁਸੀਂ ਵੀਰੋ ਦੁਕਾਨ ਤੇ ਚੀਜ਼ ਲੈਣ ਜਾਂਦੇ ਹੋ, ਅਗਲਾ ਤੁਹਾਨੂੰ ਕਹਿ ਦਿੰਦਾ ਵੀ ਇਹ ਚੀਜ਼ ਪੰਦਰਾਂ ਹਜ਼ਾਰ ਦੀ ਆ। ਫਿਰ ਉਹ ਮੁੰਡਾ ਆਉਂਦਾ, ਉਹ ਮੁੰਡਾ ਆ ਕੇ ਤੁਹਾਡਾ ਮੋਬਾਇਲ ਨੰਬਰ ਲੈਂਦਾ, ਆਧਾਰ ਕਾਰਡ ਲੈਂਦਾ ਤੁਹਾਡੇ, ਉਹ ਤੁਹਾਨੂੰ ਕਹਿੰਦਾ ਵੀ ਮੈਂ ਤੁਹਾਡੀ ਬਣਾਉਣਾ ਜੀ ਫਾਈਲ। ਤੁਸੀਂ ਕਹਿੰਦੇ ਵੀ ਫਾਈਲ ਤਾਂ ਮੇਰੀ ਪਹਿਲਾਂ ਦੀ ਬਣੀ ਵੀ ਹੈ, ਮੈਂ ਪਿਛਲੇ ਸਾਲ ਆਹ ਫਲਾਨੀ ਚੀਜ਼ ਲਈ ਸੀ ਤੇ ਉਦੋਂ ਦੀ ਮੇਰੀ ਫਾਈਲ ਬਣੀ ਵੀ ਆ। ਉਹ ਕਹੂਗਾ ਨਹੀਂ ਨਹੀਂ, ਫਾਈਲ ਨਵੀਂ ਬਣੂਗੀ। ਅੱਠ ਸੌ ਰੁਪਈਆ ਤੁਹਾਡੀ ਤੁਹਾਡੇ ਨਾਲ ਠੱਗੀ ਵੱਜ ਜਾਂਦੀ ਹੈ ਇਸ ਗੱਲ ਦੀ। ਠੀਕ ਹੈ, ਇੱਕ ਠੱਗੀ ਆ ਵੱਜ ਗਈ ਵੀ ਅਗਲਾ ਕਹਿੰਦਾ ਵੀ ਫਾਈਲ ਨਵੀਂ ਬਣੂਗੀ। ਠੀਕ ਹੈ, ਦੂਜੀ ਗੱਲ ਹੁਣ ਉਹ ਉਹ ਤੁਹਾਨੂੰ ਦੁਕਾਨਦਾਰ ਨਹੀਂ ਇਹ ਗੱਲ ਦੱਸਦਾ, ਕਿਉਂਕਿ ਵੀ ਇਹ ਦੋਨੇ ਰਲੇ ਵੇ ਹੁੰਦੇ ਆ। ਉਹਦਾ ਕੀ ਫਾਇਦਾ ਹੁੰਦਾ, ਅਗਲੀ ਗੱਲ ਉਹ ਤੇ ਲੱਗੂਗੀ, ਹੁਣ ਉਹ ਵੀ ਦੱਸਦਾ ਵੀ ਜਿਹੜਾ ਮੁੰਡਾ ਆਉਂਦਾ ਹੈ ਨਾ, ਉਹ ਕੰਪਨੀ ਵੱਲੋਂ ਆਉਂਦਾ, ਉਹ ਤੁਹਾਡੀ ਨਵੀਂ ਫਾਈਲ ਬਣਾ ਕੇ ਤੁਹਾਨੂੰ ਲੁੱਟਦਾ, ਸੱਤ ਅੱਠ ਸੌ ਰੁਪਈਆ ਲੁੱਟ ਹੁੰਦੀ ਹੈ ਜਿਹੜੀ ਤੁਹਾਡੀ। ਤੇ ਜਿਹੜਾ ਦੁਕਾਨਦਾਰ ਹੁੰਦਾ, ਜਦੋਂ ਉਹ ਤੁਹਾਨੂੰ ਕਹੂਗਾ ਪੰਦਰਾਂ ਹਜ਼ਾਰ ਦੀ ਹੈ ਬਈ ਤੇਰਾ ਜਿਹੜਾ ਤੂੰ ਮੋਬਾਇਲ ਲੈ ਰਿਹਾ ਮੇਰੇ ਕੋਲੋਂ, ਪੰਦਰਾਂ ਹਜ਼ਾਰ ਦਾ ਰੇਟ ਕਰ ਲੈਂਦਾ, ਠੀਕ ਆ। ਪਰ ਜਦੋਂ ਉਹ ਤੁਹਾਡਾ ਆਧਾਰ ਕਾਰਡ ਤੇ ਤੁਹਾਡਾ ਮੋਬਾਇਲ ਨੰਬਰ ਲੈ ਕੇ ਤੁਹਾਡੀ ਮੁੰਡਾ ਫਾਈਲ ਬਣਾਈ ਜਾਂਦਾ ਹੁੰਦਾ ਨਾ, ਤੇ ਉਹਦੇ ਵਿੱਚ ਲਿਖ ਦਿੰਦਾ ਹੁੰਦਾ ਆਈਟਮ ਪ੍ਰਾਈਸ ਜਾਂ ਆਈਟਮ ਵੈਲਿਊ, ਉੱਥੇ ਲਿਖਣਾ ਹੁੰਦਾ ਪੰਦਰਾਂ ਹਜ਼ਾਰ, ਕਿਉਂਕਿ ਅਗਲੇ ਨੇ ਤੁਹਾਡੇ ਨਾਲ ਪੰਦਰਾਂ ਹਜ਼ਾਰ ਦਾ ਰੇਟ ਕੀਤਾ ਹੁੰਦਾ। ਪਰ ਉੱਥੇ ਕੀ ਲਿਖਿਆ ਜਾਂਦਾ? ਉੱਥੇ ਲਿਖਿਆ ਜਾਂਦਾ ਪੰਦਰਾਂ ਹਜ਼ਾਰ ਪੰਜ ਸੌ ਜਾਂ ਸੋਲਾਂ ਹਜ਼ਾਰ। ਮਤਲਬ ਕਿ ਉਸ ਫਾਈਨੈਂਸ ਕੰਪਨੀ ਵੱਲੋਂ ਦੁਕਾਨਦਾਰ ਨੂੰ ਓਨੇ ਪੈਸੇ ਮਿਲਣੇ ਹੁੰਦੇ ਆ।
ਉਹ ਜਿਹੜੀ ਚੀਜ਼ ਲਈ ਆ ਉਹਦਾ ਵੈਲਿਊ ਪ੍ਰਾਈਸ, ਮਤਲਬ ਆਈਟਮ ਵੈਲਿਊ ਉਨੀ ਲਿਖਣੀ ਚਾਹੀਦੀ ਆ ਉੱਥੇ ਉਹਨਾਂ ਨੂੰ ਜਿੰਨੀ ਕਿ ਤੁਹਾਡੇ ਨਾਲ ਅਗਲੇ ਨੇ ਰੇਟ ਕਰ ਲਿਆ। ਪਰ ਤੁਸੀਂ ਕਿਹੜਾ ਦੇਖਣਾ ਆਉਂਦਾ, ਤੁਸੀਂ ਤਾਂ ਟੇਬਲ ਦੇ ਦੂਜੇ ਪਾਸੇ ਬੈਠੇ ਹੁੰਦੇ ਆ, ਤੁਹਾਨੂੰ ਇਹ ਗੱਲ ਦੱਸੀ ਨਹੀਂ ਜਾਂਦੀ। ਇਸ ਤਰ੍ਹਾਂ ਤੁਹਾਡੇ ਨਾਲ ਦੋ ਠੱਗੀਆਂ ਵੱਜਦੀਆਂ। ਹੁਣ ਤੁਸੀਂ ਇਸ ਠੱਗੀ ਤੋਂ ਬਚਣ ਲਈ ਕੀ ਕਰਨਾ? ਇੱਕ ਤਾਂ ਵੀ ਜੇ ਤੁਹਾਡਾ ਪਹਿਲਾਂ ਹੀ ਉਸ ਕੰਪਨੀ ਦਾ ਕਾਰਡ ਬਣਿਆ ਹੋਇਆ ਤਾਂ ਤੁਸੀਂ ਉਹਨਾਂ ਨੂੰ ਕਹਿਣਾ ਵੀ ਭਾਈ ਮੈਂ ਦੂਜਾ ਦੁਬਾਰੇ ਕਾਰਡ ਨਹੀਂ ਬਣਾਉਣਾ, ਠੀਕ ਹੈ। ਇੱਕ ਇੱਕ ਠੱਗੀ ਤੋਂ ਐਂ ਬਚ ਗਏ, ਦੂਜੀ ਤੋਂ ਐਂ ਬਚਣਾ ਵੀ ਉਹਨਾਂ ਨੂੰ ਕਹਿਣਾ ਵੀ ਭਾਈ ਮੇਰੇ ਸਾਹਮਣੇ ਮੈਨੂੰ ਦਿਖਾ ਵੀ ਤੂੰ ਕਿੰਨੇ ਪੈਸੇ ਲਿਖੇ ਇਹਦੇ ਵਿੱਚ, ਵੀ ਕੀ ਤੂੰ ਓਨੇ ਪੈਸੇ ਲਿਖੇ ਇਹਦੇ ਵਿੱਚ ਜਿੰਨੇ ਦੀ ਤੂੰ ਸਾਡੇ ਨਾਲ ਰੇਟ ਕੀਤਾ ਇਸ ਚੀਜ਼ ਦਾ, ਵੀ ਪੰਦਰਾਂ ਦਾ ਸੋਲਾਂ ਤਾਂ ਨਹੀਂ ਲਿਖਿਆ ਕਿਤੇ। ਇਹ ਦੋ ਚੀਜ਼ਾਂ ਦਾ ਤੁਸੀਂ ਵੀਰੋ ਜੇ ਬਚਣਾ ਚਾਹੁੰਦੇ ਹੋ ਵੀ ਠੱਗੀ ਤੋਂ ਤਾਂ ਇਹ ਦੋ ਚੀਜ਼ਾਂ ਦੇਖ ਲਿਆ ਕਰੋ, ਨਹੀਂ ਉਹ ਬਾਈ ਤੁਹਾਡੇ ਨਾਲ ਠੱਗੀਆਂ ਮਾਰਦੇ ਆ। ਤੇ ਜੇ ਸਾਡੀ ਵੀਡੀਓ ਠੀਕ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਹੋਰ ਜਿਹੜੇ ਭੈਣ ਭਰਾ ਜਿਨ੍ਹਾਂ ਨੇ ਗਰਮੀ ਦੇ ਸੀਜ਼ਨ ਦੇ ਵਿੱਚ ਏਸੀ, ਪੱਖੇ, ਫਰਿੱਜਾਂ ਸੌ ਕੁਛ ਲੈਣਾ, ਮੋਬਾਇਲ ਲੈਣੇ ਆ, ਉਹ ਠੱਗੀਆਂ ਤੋਂ ਬਚ ਸਕਣ। ਕਿਉਂਕਿ ਪੈਸਾ ਸਾਨੂੰ ਪਤਾ ਬਹੁਤ ਔਖਾ ਬਣਦਾ ਕਿਸੇ ਗਰੀਬ ਨੂੰ ਲੁੱਟਣ ਨਾਲੋਂ, ਹਨਾ। ਤੇ ਤੁਸੀਂ ਯਾਰ ਕੋਈ ਕਮਾ ਕੇ ਖਾ, ਉਹ ਜਿਹੜਾ ਕਾਰਡ ਕਾਰਡ ਦੇ ਧਾਂਦਲੀ ਕਰਦੇ ਹੋ, ਹੱਕ ਦੀ ਕਮਾਈ ਕਰਨੀ ਸਿੱਖੋ ਵੀਰੋ। ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਕਿਸੇ ਕੰਪਨੀ ਦਾ ਨਾਂ ਨਹੀਂ ਲੈਂਦੇ, ਕਿਸੇ ਦੁਕਾਨਦਾਰ ਦਾ ਨਾਂ ਨਹੀਂ ਲੈਂਦੇ, ਨਾ ਹੀ ਕਿਸੇ ਉਹ ਕੰਪਨੀ ਦੇ ਕਰਿੰਦੇ ਦਾ ਨਾਂ ਲੈਂਦੇ ਹਾਂ। ਪਰ ਅਸੀਂ ਅਵੇਅਰ ਕਰਦੇ ਹਾਂ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਜਿਨ੍ਹਾਂ ਦੀ ਕਿ ਲੁੱਟ ਹੋ ਰਹੀ ਆ, ਠੀਕ ਆ। ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਦੋਸਤੋ, ਸ਼ੇਅਰ ਕਰ ਦਿਓ।